ਲੱਗਦੇ ਕਈ ਪਿੰਡਾਂ ਦੇ ਵਿੱਚ ਅੱਗ ਲੱਗਣ ਦੇ ਕਰਕੇ ਸੈਂਕੜੇ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਸਥਾਨਕ ਨਿਵਾਸੀਆਂ ਅਤੇ fire brigade ਦੀਆਂ ਗੱਡੀਆਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਅੱਗ ਤੇ ਕਾਬੂ ਪਾਇਆ। Ferozepur ਹਲਕੇ ਦੇ ਪਿੰਡ ਬਸਤੀ ਸੈਨ, ਚਾਵਲਾ, ਕੋਹਰ ਸਿੰਘ ਵਾਲਾ, ਮਿਸ਼ਰੀ ਵਾਲਾ, ਦਿਲਾਰਾਮ, ਕੁਆਚਰ, ਦਿਲਾਰਾਮ ਛਹੇ ਅਤੇ ਬਸਤੀ ਗੁਰੂ ਹਰਸਹਾਏ ਦੇ ਨਾਲ ਲੱਗਦੇ ਪਿੰਡਾਂ ਵਿੱਚ ਸੈਂਕੜੇ ਏਕੜ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਹੈ। ਸਥਾਨਕ ਲੋਕਾਂ ਅਤੇ fire brigade ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। Ferozepur ਜ਼ਿਲ੍ਹੇ ਦੇ ਪੰਦਰਾਂ ਤੋਂ ਵੀਹ ਪਿੰਡਾਂ ਦੇ ਵਿੱਚ ਕਣਕ ਦੀ ਫਸਲ ਨੂੰ ਅੱਗ ਲੱਗ ਗਈ। ਦੱਸ ਦਈਏ ਕਿ ਜਿਸ ਕਾਰਨ ਕਿਸਾਨਾਂ ਦੀਆਂ ਫਸਲਾਂ ਸੜ ਕੇ ਸੁਆਹ ਹੋ ਗਈਆਂ।
ਇੱਕ ਤਾਂ ਜੀ ਸਵੇਰੇ ਸਾਨੂੰ ਗਿਆਰਾਂ ਕੁ ਵਜੇ ਦੇ ਨੇੜੇ ਤੇੜੇ ਫੋਨ ਆਇਆ ਸੀਗਾ ਵੀ ਜੀਰਾ ਮਖੂ ਰੋਡ ਤੇ ਉੱਤੇ ਹਾਈਵੇ ਦੇ ਨਾਲ ਨਾਲ ਜਿੰਨੇ ਵੀ ਹੈਗੀ ਖੇਤ ਹੈਗੇ ਨੇ, ਉੱਥੇ ਕਣਕ ਨੂੰ ਕਾਫੀ ਅੱਗ ਲੱਗੀ ਹੋਈ ਸੀ ਜੀ। ਤੇ ਉਸ ਤੋਂ ਬਾਅਦ ਅਸੀਂ ਉਧਰੋਂ ਵਿਹਲੇ ਹੋਏ ਜਿਵੇਂ ਹੀ, ਨਾਲ ਹੀ ਪਿੱਛੋਂ ਸਾਡੇ ਸਭ ਫਾਇਰ ਅਫਸਰ ਫਤਿਹ ਸਿੰਘ ਜੀ ਦਾ ਫੋਨ ਆਇਆ ਸੀਗਾ। ਉਹ ਕਹਿੰਦੇ ਵੀ ਇੱਧਰ ਮਮਦੋਟ ਏਰੀਆ ਵਾਲੇ ਪਾਸੇ ਕਾਫੀ ਪਿੰਡਾਂ ਦੇ ਵਿੱਚ ਅੱਗ ਲੱਗੀ ਹੈ, ਜਿਵੇਂ ਕਿ ਕੋਹਰ ਸਿੰਘ ਵਾਲਾ, ਮਿਸ਼ਰੀ ਵਾਲਾ, ਦਿਲਾਰਾਮ ਕਰਦਾ, ਗੁਰੂ ਸਾਹਿਬ ਦੇ ਨੇੜੇ ਚੱਪਾ ਡਿੱਕੀ ਹੋ ਗਿਆ, ਇਹਨਾਂ ਦੇ ਵਿੱਚ ਅੱਗ ਲੱਗੀ ਸੀ।
ਚਾਵਲਾ ਪਿੰਡ ਵਿੱਚ ਵੀ ਤਕਰੀਬਨ।
ਕਿੰਨੇ ਟੋਟਲ ਪਿੰਡ ਹੋਣਗੇ ਜਿਹੜੇ ਅੱਜ ਅੱਗ ਦੀ ਚਪੇਟ ਦੇ ਵਿੱਚ ਆਈ, ਜਿਹੜੀ ਫਸਲ ਆਈ ਹੈ?
ਦੇਖੋ ਜੀ, ਗਿਣਤੀ ਤਾਂ ਪੰਦਰਾਂ ਵੀਹ ਪਿੰਡ ਹੋਣਗੇ ਘੱਟੋ ਘੱਟ ਜਿਹਨੇ ਜਿਹੜੇ ਅੱਗ ਦੀ ਚਪੇਟ ਦੇ ਵਿੱਚ ਆਏ ਆ, ਤੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ।
ਇਹ ਕੀ ਕਾਰਨ ਕੀ ਹੈਗਾ?
ਕਾਰਨ ਤਾਂ ਜੀ ਦੇਖੋ ਨੈਚੁਰਲ ਵੀ ਹੋ ਸਕਦਾ ਵੀ ਕਿਤੋਂ ਸ਼ਾਰਟ ਸਰਕਟ ਹੋਇਆ ਹੈ, ਠੀਕ ਹੈ। ਆਪਾਂ ਇਸ ਚੀਜ਼ ਨੂੰ ਕੋਈ ਆਪਾਂ ਪੁਖਤਾ ਸਬੂਤ ਨਹੀਂ ਮੇਰੇ ਕੋਲ ਕੋਈ ਹੈਗਾ ਵੀ ਜਿਹੜਾ ਮੈਂ ਤੁਹਾਨੂੰ ਦੱਸ ਸਕਾਂ ਵੀ ਕਿਹੜੇ ਹਿਸਾਬ ਨਾਲ।
ਕਿ ਅੱਗ ਬੁਝ ਗਈ ਉੱਥੇ?
ਅੱਗ ਤੇ ਪੂਰਾ ਜੀ ਕਾਬੂ ਪਾ ਲਿਆ ਸੀ, ਠੀਕ ਹੈ। ਉਸ ਤੋਂ ਬਾਅਦ ਹੀ ਆਏ ਆ, ਸਵੇਰੇ ਗਿਆਰਾਂ ਵਜੇ ਦੇ ਗਏ ਆ, ਹੁਣ ਇਸ ਟਾਈਮ ਸਾਢੇ ਛੇ ਹੋ ਗਏ ਸ਼ਾਮ ਦੇ, ਹੁਣ ਪਹੁੰਚੇ ਵਾਪਸ ਜੀ।
ਮਤਲਬ ਅੱਜ Ferozepur ਦੇ ਵਿੱਚ ਕਾਫੀ ਥਾਵਾਂ ਤੇ ਲੱਗੀ ਆ, ਕਾਫੀ ਸੈਂਕੜੋ ਏਕੜ ਸੜ ਕੇ ਜਿਹੜੇ ਸਵਾਹ ਹੋਏ।
ਬਿਲਕੁਲ ਜੀ ਬਿਲਕੁਲ, ਮੈਂ ਬਿਲਕੁਲ ਜੀ ਬਿਲਕੁਲ, ਘੱਟੋ ਘੱਟ ਨਹੀਂ ਤੇ ਜੀਰੇ ਵਾਲੇ ਪਾਸੇ ਪੰਜਾਹ ਸੱਠ ਕਿੱਲੇ ਤੇ ਇਧਰਲੇ ਪਾਸੇ ਵੀ ਅੱਸੀ ਨੱਬੇ ਕਿੱਲੇ ਜਿਹੜਾ ਏਰੀਆ ਹੈਗਾ ਸਾਰਾ ਸਾਰਾ ਹੀ ਅੱਗ ਦੀ ਚਪੇਟ ਚ ਆ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸ਼ੁਭਮ, ਫਾਇਰਮੈਨ।